ਲਓ ਜੀ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਕੁਝ ਕੁ ਭੈਣਾਂ ਲਈ। Bathinda family channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਜੀ, ਬਿੱਲੀ ਤੁਹਾਡੇ ਘਰ ਦੇ ਵਿੱਚ ਆਉਂਦੀ ਹੈ ਤੇ ਕੀ ਸੰਕੇਤ ਦਿੰਦੀ ਹੈ, ਤੇ ਭੁੱਲ ਕੇ ਵੀ ਔਰਤਾਂ ਇਹ ਕੰਮ ਸ਼ਾਮ ਨੂੰ ਕਦੇ ਵੀ ਨਾ ਕਰਨ, ਨਹੀਂ ਤੁਸੀਂ ਹੋ ਜਾਓਗੇ ਬਰਬਾਦ, ਕੰਗਾਲ। ਆਪਾਂ ਛੋਟੀਆਂ-ਛੋਟੀਆਂ ਗਲਤੀਆਂ ਕਾਰਨ ਹੀ ਕਈ ਵਾਰ ਆਪਾਂ ਆਪਦੇ ਕੰਗਾਲੀ ਦੇ ਕਾਰਨ ਖੁਦ ਬਣ ਜਾਂਦੇ ਹਾਂ। ਆਪਾਂ ਆਪਣੇ ਸਿੱਧੇ ਕਰਮਾਂ ਨੂੰ ਵੀ ਪੁੱਠੇ ਕਰ ਲੈਂਦੇ ਹਾਂ ਜੀ। ਤੇ ਇਹਦੇ ਲਈ ਆਪਾਂ ਉਹੀ ਗੱਲਾਂ ਦੱਸਦੇ ਹੁੰਦੇ ਹਾਂ ਜੋ ਤੁਹਾਡੇ ਫਾਇਦੇ ਲਈ ਹੋਣ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ, ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਜੀ। ਤੇ ਵੇਖੋ ਜੀ, ਜੋ ਮੈਂ ਤੁਹਾਨੂੰ ਦੱਸਦੀ ਹਾਂ ਵੀ ਬਿੱਲੀ ਹੁੰਦੀ ਹੈ ਨਾ ਜੀ, ਬਿੱਲੀ ਜਦੋਂ ਜਦੋਂ ਵੀ ਤੁਹਾਡੇ ਘਰ ਦੇ ਵਿੱਚ ਆਉਂਦੀ ਹੈ ਤੇ ਬਹੁਤ ਸ਼ੁਭ ਸੰਕੇਤ ਲੈ ਕੇ ਆਉਂਦੀ ਹੈ। ਤੁਸੀਂ ਸਮਝੋ ਵੀ ਤੁਹਾਡਾ ਆਉਣ ਵਾਲਾ ਸਮਾਂ ਜਾਂ ਤੁਹਾਡਾ ਸਮਾਂ ਜੋ ਚੱਲ ਰਿਹਾ ਬਸ ਇਹ ਹੁਣ ਬਦਲਣ ਵਾਲਾ ਸ਼ੁਰੂ ਹੋ ਰਿਹਾ, ਚੰਗਾ ਸਮਾਂ ਸਾਡੇ ਤੇ ਆਉਣ ਵਾਲਾ, ਧਨ ਦੌਲਤ ਦੇ ਵਿੱਚ ਵਾਧਾ ਹੋਣ ਵਾਲਾ। ਬਿੱਲੀ ਵੀ ਇੱਕ ਤਰ੍ਹਾਂ ਦੇ ਕੋਈ ਲక్ష్ਮੀ ਦਾ ਸੰਦੇਸ਼ ਹੀ ਲੈ ਕੇ ਆਉਂਦੀ ਹੈ ਕਿ ਇਸ ਘਰ ਦੇ ਵਿੱਚ ਹੁਣ ਖੁਸ਼ੀਆਂ ਦਾ ਵਾਤਾਵਰਨ ਹੈ। ਤੇ ਤੁਸੀਂ ਬਿੱਲੀ ਨੂੰ ਦੁੱਧ ਜ਼ਰੂਰ ਪਿਲਾਉਣਾ ਜੀ। ਰਾਤ ਨੂੰ ਜੇ ਤੁਹਾਨੂੰ ਪਤਾ ਬਿੱਲੀ ਆ ਕੇ ਮੁੜਦੀ ਹੈ ਤਾਂ ਥੋੜ੍ਹਾ ਬਹੁਤਾ ਦੁੱਧ ਕਟੋਰੀ 'ਚ ਪਾ ਕੇ ਰੱਖ ਦੇਣਾ ਤਾਂ ਕਿ ਬਿੱਲੀ ਆ ਕੇ ਪੀ ਜੇ, ਉੱਚੇ ਥਾਂ 'ਤੇ ਰੱਖ ਦੇ। ਤੇ ਇਸ ਤਰ੍ਹਾਂ ਜ਼ਰੂਰ ਕਰਿਆ ਕਰੋ ਜੀ। ਬਿੱਲੀ ਤੁਹਾਡੇ ਘਰ 'ਚੋਂ ਕਦੇ ਵੀ ਭੁੱਖੀ ਨਾ ਹੀ ਮੁੜਨੀ ਚਾਹੀਦੀ ਜੀ। ਤੇ ਦੂਜਾ ਜੀ, ਜਦੋਂ ਬਿੱਲੀ ਤੁਹਾਡੇ ਘਰ ਦੇ ਵਿੱਚ ਬੱਚੇ ਦਿੰਦੀ ਹੈ ਨਾ, ਤੁਸੀਂ ਸਮਝੋ ਵੀ ਇੱਕ ਨਹੀਂ ਚਾਰ ਖੂੰਜੇ ਫਲਣਗੇ, ਚਾਰ ਜਿਵੇਂ ਆਪਾਂ ਕਹਿੰਦੇ ਨਾ ਚਾਰੇ ਖੂੰਜੇ ਫਲੇ, ਹਨਾ, ਚਾਰ ਖੂੰਜੇ ਫਲਣਗੇ ਵੀ ਇੰਨਾ ਫਲ ਕਮਾਈ 'ਚ ਤੁਹਾਡੇ 'ਚ ਬਰਕਤ ਹੋਊਗੀ, ਵਾਧਾ ਹੋਊਗਾ, ਇੰਨਾ ਸੋਹਣਾ ਸਮਾਂ ਤੁਹਾਡੇ 'ਤੇ ਆਊਗਾ। ਤੁਹਾਡੇ ਘਰ ਦੇ ਵਿੱਚ ਬੱਚੇ ਦਿੱਤੇ ਹੋਏ ਬਿੱਲੀ ਨੇ ਬਹੁਤ ਸ਼ੁਭ ਹੁੰਦੇ ਆ ਜੀ, ਮਾੜੇ ਨਹੀਂ ਹੁੰਦੇਗੇ। ਤੇ ਇੱਕ ਉਹਦਾ ਵੀ ਪਰਿਵਾਰ ਤੁਹਾਡੇ ਘਰ ਦੇ ਛਤਰ ਛਾਇਆ ਦੇ ਵਿੱਚ ਪਲਦਾ, ਜਿਵੇਂ ਤੁਹਾਡੇ ਘਰ ਦੇ ਵਿੱਚ ਪਰਿਵਾਰ ਪਲਦਾ, ਖੁਸ਼ੀਆਂ ਦਾ ਵਾਤਾਵਰਨ ਹੁੰਦਾ, ਤੇ ਉਹ ਵੀ ਉੱਥੇ ਉਸੇ ਤਰ੍ਹਾਂ ਹੀ ਖੁਸ਼ੀਆਂ ਮਨਾਉਂਦੀ ਹੈ ਕਿ ਮੇਰਾ ਪਰਿਵਾਰ ਵੀ ਇਸ ਘਰ ਦੇ ਵਿੱਚ ਪਲਿਆ, ਤੇ ਇਹਦੇ ਲਈ ਮਾੜਾ ਨਹੀਂ ਹੁੰਦਾ ਜੀ। ਔਰਤ ਸ਼ਾਮ ਨੂੰ ਕਦੇ ਵੀ ਸੌਣਾ ਨਹੀਂ ਚਾਹੀਦਾ, ਔਰਤ ਨੂੰ ਸ਼ਾਮ ਨੂੰ ਜੀ ਕਦੇ ਵੀ ਨਹੀਂ ਸੌਣਾ ਚਾਹੀਦਾ, ਤੇ ਨਹੀਂ ਲక్ష్ਮੀ ਮਾਂ ਗੁੱਸੇ ਹੋ ਜਾਂਦੀ ਹੁੰਦੀ ਹੈ ਜੀ। ਧਨ ਤੇ ਉਮਰ ਬਹੁਤ ਘਟਦੀ ਹੈ ਜਦੋਂ ਆਪਾਂ ਸ਼ਾਮ ਨੂੰ ਸੌਂਦੇ ਹਾਂ, ਤੇ ਗਰੀਬੀ ਦਾ ਬੋਲਬਾਲਾ ਹੋ ਜਾਂਦਾ। ਸ਼ਾਮ ਨੂੰ ਭੁੱਲ ਕੇ ਵੀ ਔਰਤ ਨੂੰ ਨਹੀਂ ਸੌਣਾ ਚਾਹੀਦਾ। ਸ਼ਾਮ ਨੂੰ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਰੱਖਣਾ ਚਾਹੀਦਾ। ਜਦੋਂ ਰਹਿਰਾਸ ਦਾ ਟਾਈਮ ਹੁੰਦਾ ਜੀ, ਦਰਵਾਜ਼ਾ ਬੰਦ ਨਹੀਂ ਕਰਨਾ ਚਾਹੀਦਾ, ਕਿਉਂਕਿ ਸ਼ਹੀਦ ਸਿੰਘ ਆਪਣੇ ਘਰਾਂ ਦੇ ਵਿੱਚ ਜ਼ਰੂਰ ਪੈਰ ਚੱਕਰ ਮਾਰਦੇ ਆ ਜੀ, ਤੇ ਲక్ష్ਮੀ ਵੀ ਆਪਣੇ ਘਰ ਦੇ ਵਿੱਚ ਚਰਨ ਪਾਉਂਦੀ ਹੈ। ਤੇ ਇਹਦੇ ਲਈ ਜੀ ਸ਼ਾਮ ਨੂੰ ਕਦੇ ਵੀ ਰਹਿਰਾਸ ਟਾਈਮ ਦਰਵਾਜ਼ੇ ਨੂੰ ਬੰਦ ਨਹੀਂ ਕਰਨਾ ਚਾਹੀਦਾ ਜੀ। ਤੇ ਸ਼ਾਮ ਨੂੰ ਘਰ ਦੇ ਵਿੱਚ ਲੜਾਈ ਝਗੜਾ ਨਾ ਕਰੋ, ਜਿੰਨਾ ਹੋ ਸਕਦਾ ਖੁਸ਼ੀ ਦਾ ਤੇ ਹੱਸਦਾ ਖੇਡਦਾ ਸੋਹਣਾ ਮਾਹੌਲ ਬਣਾ ਕੇ ਰੱਖੋ, ਤਾਂ ਕਿ ਤੁਹਾਡੇ ਘਰ ਦੇ ਵਿੱਚ ਆਏ ਦੇਵੀ ਦੇਵਤਿਆਂ ਤੇ ਚੰਗਾ ਅਸਰ ਪਵੇ। ਤੇ ਜਿਹੜੇ ਆ ਵੇਖ ਸ਼ਾਮ ਨੂੰ ਸੌਂ ਜਾਂਦੇ ਉਹਨਾਂ ਸਿਹਤ 'ਤੇ ਵੀ ਮਾੜਾ ਅਸਰ ਪੈਂਦਾ, ਤੁਹਾਡੇ ਧਨ ਦੌਲਤ ਵੀ 'ਤੇ ਮਾੜਾ ਅਸਰ ਪੈਂਦਾ, ਦੇਵੀ ਵੀ ਲక్ష్ਮੀ ਦੇਵੀ ਵੀ ਰੁੱਸ ਜਾਂਦੀ ਹੈ ਜੀ। ਤੇ ਜਿਹੜਾ ਵੀ ਸੂਰਜ ਛੁਪਣ ਛੁਪਣ ਤੋਂ ਬਾਅਦ ਸੌਣਾ ਬਹੁਤ ਸ਼ੁਭ ਮੰਨਿਆ ਗਿਆ ਹੈਗਾ, ਕਿਉਂਕਿ ਇਹ ਜਿਹੜਾ ਸ਼ਾਮ ਦਾ ਸਮਾਂ ਹੁੰਦਾ ਨਾ, ਇਹ ਤ੍ਰਿਦੇਵੀ ਸਮਾਂ ਹੁੰਦਾ ਜੀ, ਤ੍ਰਿਦੇਵੀ ਸਮਾਂ ਮੰਨਿਆ ਜਾਂਦਾ ਜਿਹੜਾ ਸੂਰਜ ਡੁੱਬਣ ਤੋਂ ਬਾਅਦ ਵਾਲਾ ਸਮਾਂ ਹੁੰਦਾ ਸ਼ਾਮ ਦਾ। ਇਸ ਸਮੇਂ ਮਹਾ ਸਰਸਵਤੀ, ਮਹਾਲక్ష్ਮੀ ਹੈ ਨਾ, ਤੇ ਮਹਾਕਾਲੀ, ਘਰ ਉਹ ਘਰ ਦੇ ਮੱਧ ਹਿੱਸੇ ਵਿੱਚ ਆਉਂਦੀਆਂ ਜੀ। ਇਹ ਜੋਤਸ਼ੀ ਸ਼ਾਸਤਰਾਂ ਦੇ ਮੁਤਾਬਕ ਮੈਂ ਤੁਹਾਨੂੰ ਦੱਸ ਰਹੀ ਹਾਂ। ਅਤੇ ਘਰ ਦੇ ਮੈਂਬਰਾਂ ਨੂੰ ਆਸ਼ੀਰਵਾਦ ਦਿੰਦੀਆਂ, ਅਤੇ ਜਦੋਂ ਘਰ ਦਾ ਮੈਂਬਰ ਹੀ ਸੁੱਤਾ ਹੋਵੇ ਜੀ ਤੇ ਉਹਦੇ ਲਈ ਤਾਂ ਫਿਰ ਇਹ ਸ਼ੁਭ ਹੁੰਦਾ ਹੀ ਹੁੰਦਾ ਹੈਗਾ। ਇਸ ਸਮੇਂ ਤਾਂ ਆਪਾਂ ਨੂੰ ਸੋਹਣੀ ਪੂਜਾ ਅਰਚਨਾ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ, ਤਾਂ ਕਿ ਆਪਾਂ ਨੂੰ ਪੂਰਾ ਫਲ ਮਿਲੇ ਅਤੇ ਸ ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਘਰ 'ਚ ਸੁੱਖ ਸ਼ਾਂਤੀ ਦਾ ਮਾਹੌਲ ਬਣਿਆ ਰਹੇ ਅਤੇ ਆਪਾਂ ਉਹਨਾਂ ਦਾ ਆਸ਼ੀਰਵਾਦ ਲਈਏ ਜੀ। ਇਸ ਸਮੇਂ ਭੁੱਲ ਕੇ ਵੀ ਤੁਸੀਂ ਨਾ ਸੌ। ਸ਼ਾਮ ਨੂੰ ਤੁਲਸੀ ਦੇ ਬੂਟੇ ਨੂੰ ਭੁੱਲ ਕੇ ਵੀ ਪਾਣੀ ਨਹੀਂ ਪਾਉਣਾ ਚਾਹੀਦਾ, ਨਾ ਉਹਨੂੰ ਸ਼ਾਮ ਨੂੰ ਛੂਹਣਾ ਚਾਹੀਦਾ, ਨਾ ਉਹਨੂੰ ਪਾਣੀ ਪਾਉਣਾ ਚਾਹੀਦਾ ਜੀ। ਅਤੇ ਵਿਸ਼ਨੂੰ ਮਹਾਰਾਜ ਵੇਖ ਦਾ ਵਾਸ ਹੁੰਦਾ ਤਾਂ ਆਪਾਂ ਨੂੰ ਪਤਾ ਹੀ ਹੈ, ਅਤੇ ਉਹ ਹਮੇਸ਼ਾ ਤੁਹਾਡੇ ਨਾਲ ਗੁੱਸੇ ਹੋ ਜਾਣਗੇ ਅਤੇ ਘਰ ਦੇ ਵਿੱਚੋਂ ਲਕਸ਼ਮੀ ਤੁਹਾਡੇ ਚਲੀ ਜਾਂਦੀ ਹੈ ਜੀ, ਗਰੀਬੀ ਆ ਜਾਂਦੀ ਹੈ ਤੁਹਾਡੇ ਘਰ ਦੇ ਵਿੱਚ। ਸ਼ਾਮ ਨੂੰ ਲਸਣ ਪਿਆਜ਼, ਲਸਣ ਹੋਈ ਪਿਆਜ਼ ਹੋਇਆ ਹੈ ਨਾ, ਖੱਟੀਆਂ ਚੀਜ਼ਾਂ ਹੋਈਆਂ, ਇਹ ਕਿਸੇ ਨੂੰ ਵੀ ਨਾ ਦਿਓ। ਜੇ ਤੁਹਾਡੇ ਘਰੇ ਕੋਈ ਮੰਗਣ ਆਉਂਦਾ ਨਾ ਜੀ, ਕੋਈ ਭਿਖਾਰੀ ਆਉਂਦਾ ਜਾਂ ਕਈ ਵਾਰ ਗੁਆਂਢ ਗੁਆਂਢ ਆਉਂਦਾ, ਤਾਂ ਇਹ ਖੱਟੀਆਂ ਚੀਜ਼ਾਂ ਕਿਸੇ ਨੂੰ ਵੀ ਨਾ ਦਿਓ। ਸੂਰਜ ਡੁੱਬਣ ਤੋਂ ਬਾਅਦ ਪੈਸੇ ਦਾ ਲੈਣ ਦੇਣ ਨਾ ਕਰੋ ਜੀ। ਅਤੇ ਸੂਰਜ ਦੇ ਸਮੇਂ ਵੇਖ ਆਪਾਂ ਨੂੰ ਸਾਰੀਆਂ ਔਰਤਾਂ ਨੂੰ ਪਤਾ ਹੀ ਹੁੰਦਾ ਵੀ ਝਾੜੂ ਪੋਚਾ ਲਾਉਣਾ ਵੀ ਸ਼ੁਭ ਮੰਨਿਆ ਜਾਂਦਾ, ਵੀ ਝਾੜੂ ਪੋਚਾ ਆਪਾਂ ਨੂੰ ਸ਼ਾਮ ਨੂੰ ਕਦੇ ਵੀ ਨਹੀਂ ਕਰਨਾ ਚਾਹੀਦਾ, ਚਾਹੇ ਆਪਾਂ ਕਿੰਨੇ ਵੀ ਬਿਜੀ ਹੋ ਗਏ, ਕਿੰਨਾ ਵੀ ਆਪਾਂ ਸੁਬਾਹ ਕੰਮ 'ਤੇ ਜਾਣਾ ਹੋ, ਸ਼ਾਮ ਨੂੰ ਝਾੜੂ ਪੋਚਾ ਨਾ ਲਾ ਨਾ ਲਾਓ ਜੀ। ਅਤੇ ਸ਼ਾਮ ਨੂੰ ਕਦੇ ਵੀ ਕਿਸੇ ਔਰਤ ਨਾਲ ਲੜਨਾ ਝਗੜਨਾ ਨਹੀਂ ਚਾਹੀਦਾ, ਔਰਤਾਂ ਨੂੰ ਕਿਸੇ ਔਰਤ ਦਾ ਅਪਮਾਨ ਨਹੀਂ ਕਰਨਾ ਚਾਹੀਦਾ, ਅਤੇ ਇੱਥੇ ਵੀ ਲਕਸ਼ਮੀ ਮਾਂ ਗੁੱਸੇ ਹੋ ਜਾਂਦੀ ਹੈ ਜੀ। ਅਤੇ ਸ਼ਾਮ ਨੂੰ ਆਪਾਂ ਨੂੰ ਆਪਣੇ ਨਹੁੰ ਨਹੀਂ ਕੱਟਣੇ ਚਾਹੀਦੇ, ਵਾਲ ਨਹੀਂ ਧੋਣੇ ਚਾਹੀਦੇ ਜੀ ਰਹਿਰਾਸ ਦੇ ਸਮੇਂ, ਅਤੇ ਵਾਲ ਕਟਵਾਉਣੇ ਨਹੀਂ ਚਾਹੀਦੇ ਗੇ ਜੀ। ਇਹ ਵੀ ਸ਼ੁਭ ਮੰਨਿਆ ਗਿਆ। ਇਹ ਸਮਾਂ ਵੀ ਸਮਾਂ ਸਹੀ ਨਹੀਂ ਹੁੰਦਾ, ਇਹ ਵੀ ਗਰੀਬੀ ਦਾ ਅਤੇ ਮਾੜੇ ਟਾਈਮ ਦਾ ਹੀ ਸਮਾਂ ਹੁੰਦਾ। ਜਦੋਂ ਇਹ ਆਪਾਂ ਛੋਟੀਆਂ ਛੋਟੀਆਂ ਗਲਤੀਆਂ ਦਾ ਖਿਆਲ ਨਹੀਂ ਕਰਦੇ ਹੈ ਨਾ, ਫਿਰ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਦੁਖੀ ਹੋ ਗਏ, ਆਪਾਂ ਆਪਦੇ ਘਰੇ ਮੌਜ ਕਰਦੇ ਸੀ, ਵੀ ਕਿਹੋ ਜਿਹਾ ਮਾੜਾ ਸਮਾਂ ਆ ਗਿਆ, ਆਪਣੇ ਕਾਰੋਬਾਰ ਵਿੱਚ ਖੜੋਤ ਆ ਗਈ, ਪਰ ਆਪਾਂ ਇਹਨਾਂ ਚੀਜ਼ਾਂ ਦਾ ਖਿਆਲ ਨਹੀਂ ਕਰਦੇ। ਔਰਤ ਨੂੰ ਕਦੇ ਵੀ ਝਾੜੂ ਨੂੰ ਪੈਰ ਨਹੀਂ ਲਾਉਣਾ ਚਾਹੀਦਾ, ਠੀਕ ਹੈ ਨਾ। ਝਾੜੂ ਨੂੰ ਕਦੇ ਵੀ ਔਰਤ ਨੂੰ ਪੈਰ ਨਹੀਂ ਲਾਈ ਲਾਉਣਾ ਚਾਹੀਦਾ। ਰਾਤ ਨੂੰ ਜੂਠੇ ਭਾਂਡੇ ਛੱਡ ਕੇ ਕਦੇ ਵੀ ਸੌਣਾ ਨਹੀਂ ਚਾਹੀਦਾ, ਨਹੀਂ ਹੁੰਦਾ ਵੀ ਇਹ ਨਹੀਂ ਹੈਗਾ ਜੂਠੇ ਭਾਂਡੇ ਰਸੋਈ 'ਚ ਪਏ ਅਤੇ ਆਪਾਂ ਸੌਂ ਜਾਈਏ, ਨਹੀਂ, ਜੂਠੇ ਭਾਂਡੇ ਹਮੇਸ਼ਾ ਸਾਫ਼ ਕਰਕੇ ਹੀ ਸੌਣੇ ਚਾਹੀਦੇ। ਤੁਹਾਨੂੰ ਬਹੁਤ ਵਿਦਵਾਨਾਂ ਨੇ ਦੱਸਿਆ ਹੋਣਾ ਜੀ। ਅਤੇ ਜੇ ਥਾਲੀ ਵਾਲਾ ਭਾਂਡਾ ਕੋਈ ਆਪਣੇ ਮੂਹਰੇ ਪਿਆ ਤੇ ਉਹਨੂੰ ਚੱਕ ਕੇ ਆਪਾਂ ਹੱਥ ਨਾਲ ਪਾਸੇ ਕਰਦੇ, ਪਲੀਜ਼ ਉਹਦੇ ਵਿੱਚ ਪੈਰ ਭੁੱਲ ਕੇ ਵੀ ਨਹੀਂ, ਪੈਰ ਨਾਲ ਠੋਕਰ ਮਾਰ ਕੇ ਉਹਨੂੰ ਪਰੇ ਕਰਨੀ। ਇੱਥੇ ਵੀ ਤੁਹਾਡੇ ਘਰ ਦੇ ਵਿੱਚ ਧਨ ਦੇਵੀ ਰੁੱਸ ਜਾਂਦੀ ਹੈ, ਅੰਨ ਅੰਨਦਾਤਾ ਜਿਹੜਾ ਹੁੰਦਾ, ਅੰਨ ਮਾਤਾ ਆਪਾਂ ਕਹਿ ਦਿੰਦੇ ਹਾਂ, ਉਹ ਰੁੱਸ ਜਾਂਦੀ ਹੈ। ਕਦੇ ਵੀ ਅੰਨ ਦੇ ਉੱਤੇ ਠੋਕਰ ਨਹੀਂ ਆਪਾਂ ਨੂੰ ਔਰਤ ਨੂੰ ਮਾਰਨੀ ਚਾਹੀਦੀ, ਝਾੜੂ ਦੇ ਉੱਪਰ ਕਦੇ ਵੀ ਪੈਰ ਨਹੀਂ ਰੱਖਣਾ ਚਾਹੀਦਾ, ਨਾ ਉਹਦੇ ਉੱਪਰ ਦੀ ਲੰਘ ਕੇ ਲੰਘਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਬਹੁਤ ਸ਼ੁਭ ਹੁੰਦੀਆਂ ਜੀ, ਅਤੇ ਔਰਤਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ, ਕਿਉਂਕਿ ਔਰਤ ਨੂੰ ਘਰ ਦੀ ਲਕਸ਼ਮੀ ਮੰਨਿਆ ਜਾਂਦਾ, ਘਰ ਦੀ ਰਾਗਣੀ ਮੰਨਿਆ ਜਾਂਦਾ। ਔਰਤ ਦੇ ਆ ਧੁਰੇ ਦੁਆਲੇ ਹੀ ਘਰ ਘੁੰਮਦਾ, ਉਹ ਜਿੰਨਾ ਸੋਹਣਾ ਅਤੇ ਵਾਤਾਵਰਨ ਬਣਾ ਲੂਗੀ ਉਹ ਘਰ ਦਾ, ਉਸੇ ਤਰ੍ਹਾਂ ਹੀ ਘਰ ਉਹ ਸਵਰਗ ਬਣ ਜੂਗਾ ਅਤੇ ਉਹ ਘਰ ਦੇ ਵਿੱਚ ਸਭ ਦੇਵੀ ਦੇਵਤਿਆਂ ਦਾ ਵਾਸ ਹੋਣ ਲੱਗ ਜੂਗਾ ਜੀ। ਅਤੇ ਜਦੋਂ ਆਪਾਂ ਇਹੋ ਜਿਹੀਆਂ ਛੋਟੀਆਂ ਛੋਟੀਆਂ ਗਲਤੀਆਂ ਕਰਦੇ ਜਾਵਾਂਗੇ ਕਰਦੇ ਜਾਵਾਂਗੇ ਅਤੇ ਹੌਲੀ ਹੌਲੀ ਆਪਾਂ ਆਪਣੇ ਜੋ ਕਰਮ ਹੈ, ਇਹਨਾਂ ਨੂੰ ਸਿੱਧਿਆਂ ਕਰਮਾਂ ਨੂੰ ਵੀ ਪੁੱਠੇ ਕਰ ਲਾਂਗੇ। ਇਹਦੇ ਲਈ ਇਹੋ ਜਿਹੀਆਂ ਗਲਤੀਆਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ, ਜੋ ਆਪਾਂ ਨੂੰ ਇਹ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ। ਬਜ਼ੁਰਗਾਂ ਨੇ ਇਹਨਾਂ ਚੀਜ਼ਾਂ ਦੇ ਤੱਥ ਕੱਢੇ ਹੋਏ ਸੀ, ਫਿਰ ਵੀ ਆਪਾਂ ਇਹਨਾਂ ਗੱਲਾਂ ਤੋਂ ਰੋਕ ਟੋਕ ਕਰਦੇ ਸੀ ਵੀ ਸ਼ਾਮ ਸਮੇਂ ਨਾ ਨਹਾਓ, ਜਦੋਂ ਸੂਰਜ ਢਲ ਗਿਆ ਨਾਲ ਦੀ ਨਾਲ ਆਪਣੇ ਕੱਪੜੇ ਘਰ ਦੇ ਅੰਦਰ ਰੱਖ ਲਓ, ਬਾਹਰ ਨਹੀਂ ਰੱਖਣੇ ਚਾਹੀਦੇ, ਕਿਉਂਕਿ ਨੈਗੇਟਿਵ ਐਨਰਜੀ ਉਹ ਕੱਪੜਿਆਂ ਰਾਹੀਂ ਆਪਣੇ ਸਰੀਰ ਵਿੱਚ ਪ੍ਰਵੇਸ਼ ਕਰਦੀ ਹੈ। ਜਿਹੜੇ ਰਾਤ ਨੂੰ ਕੱਪੜੇ ਆਪਾਂ ਕਿੱਲੀਆਂ ਤੇ ਤਣੀਆਂ ਤੇ ਟੰਗ ਦਿੰਦੇ ਹਾਂ ਨਾ, ਉਹਨਾਂ ਨਾਲ ਨੈਗੇਟਿਵ ਐਨਰਜੀ ਆਪਣੇ ਘਰ ਦੇ ਵਿੱਚ ਅੰਦਰ ਪ੍ਰਵੇਸ਼, ਆਪਣੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਜਾਂਦੀ ਹੈ। ਤੇ ਰਾਤ ਨੂੰ ਭੁੱਲ ਕੇ ਵੀ ਕੱਪੜੇ ਬਾਹਰ ਸੁੱਕਣੇ ਨਹੀਂ ਪਾਉਣੇ ਚਾਹੀਦੇ। ਆਪਦੇ ਅੰਦਰ ਕਮਰਿਆਂ ਦੇ ਵਿੱਚ ਪਾਓ, ਛੱਤ ਥੱਲੇ ਪਾਓ, ਬਾਹਰ ਕੱਪੜਾ ਭੁੱਲ ਕੇ ਵੀ ਸੁੱਕਣਾ ਨਾ ਪਾਓ ਜੀ। ਇਹੋ ਜਿਹੀਆਂ ਗਲਤੀਆਂ ਤੋਂ ਆਪਾਂ ਬਚੀਏ ਤੇ ਆਪਣੇ ਬਜ਼ੁਰਗਾਂ ਦੇ ਆਪਾਂ ਦੱਸੇ ਹੋਏ ਕਦਮਾਂ ਤੇ ਚੱਲੀਏ, ਤਾਂ ਕਿ ਆਪਾਂ ਵੀ ਉਹਨਾਂ ਦੀ ਤਰ੍ਹਾਂ ਸੋਹਣਾ ਤੇ ਸੁਖੀ ਜੀਵਨ ਬਤੀਤ ਕਰੀਏ ਜੀ। ਅੱਜ ਦੀ ਵੀਡੀਓ ਉਮੀਦ ਕਰਦੀ ਹਾਂ ਮੈਂ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਤੁਹਾਨੂੰ ਵਧੀਆ ਲੱਗੀ ਹੋਣੀ ਹੈ। ਜੇ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਪ੍ਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਹਮੇਸ਼ਾ ਚੜ੍ਹਦੀ ਕਲਾ ਰੱਖੇ, ਸਭ ਦਾ ਭਲਾ ਕਰੇ ਮਹਾਰਾਜ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਨਾਲ ਜੁੜੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।